ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪਿਛਲੇ ਮਹੀਨਾ ਚ ਹੋਏ ਜ਼ਬਰਦਸਤ ਸੰਬੰਧ ਚ ਹੈ ਉਹਨਾਂ ਦੇ ਬੰਦੇ ਜੇਲਾ ਚ ਬੰਦ ਨੇ ਉਹਨਾਂ ਨੂੰ ਛਡਾਉਣ ਦੇ ਸੰਬੰਧ ਚ ਹੈ ਭਲਾ ਐਡਾ ਕਿਹੜਾ ਜੁਰਮ ਉਹਨਾਂ ਨੇ ਕੀਤਾ ਜਿਹਦੇ ਨਾਲ ਸਰਕਾਰ ਨੇ ਉਹਨਾਂ ਨੂੰ ਜੇਲਾ ਚ ਡੱਕਤਾ ਬਈ ਇੱਕ ਪ੍ਰੋਗਰਾਮ ਹੋ ਰਿਹਾ ਸੀ ਐਨੇ ਗੱਲ ਕਹੀ ਆ ਉਹਨਾਂ ਨੇ ਕਿ ਆ ਜਿਹੜੀ ਜੀਨ ਦੇ ਰਾਜੇ ਦੀ ਬੇਜਮੀਨੀ ਬੇਨਾਮੀ ਜ਼ਮੀਨ ਐ ਥੇ ਪਈ ਐ ਛੇੜੀ ਦੇ ਵਿੱਚ ਸਰੂਰ ਦੇ ਬੀੜ ਦੇ ਵਿੱਚ ਉੱਥੇ ਅਸੀਂ ਖੇਤੀ ਕਰਨਾ ਆ ਜਾਂਦੇ ਹਾਂ ਉਹ ਸਾਨੂੰ ਦਿੱਤੀ ਜਾਵੇ ਪਰ ਐਵੇਂ ਕਰਨੀ ਉਹਨਾਂ ਦੀ ਨਾਜਾਇਜ਼ ਕਿਵੇਂ ਐ ਹੁਣ ਤੁਸੀਂ ਦੇਖੋਗੇ ਵੀ ਗੱਲ ਤਾਂ ਇਹ ਹੈਗੀ ਜਾਇਜ਼ ਕਿਉਂਕਿ ਛੋਡੇ ਖੇਤੀ ਮਾਡਲ ਨੇ ਖੇਤ ਮਜ਼ਦੂਰਾਂ ਨੂੰ ਖੇਤਾਂ ਤੋਂ ਤਾਂ ਪਹਿਲੇ ਹੀ ਕੱਢਿਆ ਹੋਇਆ ਹੈ। ਹੋਰ ਤੁਸੀਂ ਉਹਨਾਂ ਨੂੰ ਕਿਤੇ ਕੰਮ ਨਹੀਂ ਦੇ ਸਕੀਏ। ਉਹ ਬੇਰੁਜ਼ਗਾਰ ਸ਼ਹਿਰਾਂ ਦੇ ਵਿੱਚੋਂ ਘਰਾਂ ਨੂੰ ਮੜਿਆਉਂਦੇ ਨੇ। ਜਨਤਕ ਵੰਡ ਪ੍ਰਣਾਲੀ ਤੁਸੀਂ ਉਹਨਾਂ ਦੀ ਸਹੀ ਤਰੀਕੇ ਨਾਲ ਨਹੀਂ ਦੇ ਰਹੇ। ਮੰਰੇਗਾ ਦੇ ਵਿੱਚ ਕੰਮ ਨਾਲ ਨੂੰ ਨਹੀਂ ਕਿਤੇ ਮਿਲ ਰਿਹਾ। ਉਹ ਖੇਤ ਮਜ਼ਦੂਰ ਨੇ ਖੇਤਾ ਜੋਗੇ ਦੇ ਖੇਤਾ 'ਚ ਕੰਮ ਕਰਨਾ ਚਾਹੁੰਦੇ ਨੇ। ਉਹ ਖੇਤੀ ਵਾਲੀ ਜ਼ਮੀਨ ਤੁਸੀਂ ਉਹਨਾਂ ਨੂੰ ਦੇ ਨਹੀਂ ਰਹੇ ਤੇ ਉਹਦੇ ਤੇ ਤੁਸੀਂ ਐਡਾ ਜ਼ਬਰ ਕਰ। ਹੁਣ ਗੱਲ ਇਹ ਐਦਾ ਬਹੁਤ ਛੋਟੀ ਐ ਪਰ ਇਹ ਗੱਲ ਕਿੱਡੀ ਵੱਡੀ ਐ। ਦੇਖੋ ਸਾਥੀਓ ਇਤਿਹਾਸ ਨੂੰ ਪੁੱਛ ਲਓ। ਤੁਸੀਂ ਜਨਤ ਟਵੰਡ ਪ੍ਰਣਾਲੀ ਦਾ ਰਾਸ਼ਨ ਮੰਗ ਲਓ। ਤੁਸੀਂ ਕਰਜ਼ਾ ਮਾਫੀ ਮੰਗ ਲਓ ਤੁਸੀਂ 7 ਸਕੀਮ ਮੰਗ ਲਓ ਤੁਸੀਂ ਪਟਾਪਾ ਪੈਨਸ਼ਨ ਮੰਗ ਲਓ ਤੁਸੀਂ ਬਿਜਲੀ ਮਾਫੀ ਦੀ ਮੰਗ ਲਓ ਐਮਐਸਪੀ ਦੀ ਗਰੰਟੀ ਦੀ ਮੰਗ ਮੰਗ ਕਰ ਲਓ ਇਹੇ ਬਰਦਾਸ਼ਤ ਕਰਨਗੇ ਪਰ ਜਦੋਂ ਤੁਸੀਂ ਕਹੋਗੇ ਵੀ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰਜ ਤੇ 17 ਏਕੜ ਦਾ ਸੀਲਿੰਗ ਏਕੜ ਦਾ ਲਾਗੂ ਕਰ ਦਿਓ ਬਾਧੂ ਪਈਆਂ ਜ਼ਮੀਨਾਂ ਖੇਤ ਮਜ਼ਦੂਰਾਂ ਨੂੰ ਦੇ ਦਿਓ ਤੇ ਥੋੜੇ ਦਿਨ ਮੀਨੇ ਕਿਸਾਨਾਂ ਨੂੰ ਆਪਣੇ ਪਰਿਵਾਰਾਂ ਨੂੰ ਪਾਲਣ ਜੋ ਗਿਆ ਜ਼ਮੀਨਾਂ ਦੇ ਦੋ ਜਦੋਂ ਤੁਸੀਂ ਇਸ ਮੰਗ ਤੇ ਆਓਗੇ ਉਦੋਂ ਤਾਂ ਫਿਰ ਕਤਲੇਆਮ ਤੁਹਾਡਾ ਕਰੋਗੀ ਸਰਕਾਰ ਕਿਉਂਕਿ ਸਾਡਾ ਹੈ ਬੁਨਿਆਦੀ ਹੈ ਲੈ ਜਦੋਂ ਬੁਨਿਆਦ ਸਾਡੀ ਜ਼ਮੀਨ ਹੈ ਰੋਟੀ ਸਾਡੀ ਜ਼ਮੀਨ ਹੈ ਬੱਚਾ ਦਾ ਪਿੱਠ ਸਾਡੀ ਜ਼ਮੀਨ ਹੈ ਅਸੀਂ ਜ਼ਮੀਨਾਂ ਲੈਣਾ ਚਾਹਦੇ ਆ ਅਸੀਂ ਦਸਾਂ ਨੂੰ ਹਾਂ ਦੀ ਕਿਰਤ ਕਰਕੇ ਆਂਦੇ ਬੱਚੇ ਪਾਲਣਾ ਚਾਹੁੰਦੇ ਆ ਤੁਸੀਂ ਸਾਡੇ ਜੁੜਲੇ ਠਡੇ ਕਰਦੇ ਚਾਹੁੰਦੇ ਹੋ ਤੁਸੀਂ ਸਾਡੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ ਤੁਸੀਂ ਲੈਂਡ ਸੀਲਿੰਗ ਪਾਲਸੀ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਇਹ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਜਿਹੜੇ ਡੰਪ ਬਣਾ ਰਹੇ ਹੋ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਸਮਾਰਟ ਸ਼ਹਿਰਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਰੈਜ਼ੀਡੈਂਟ ਬਰਗਾਂ ਨੂੰ ਇੱਕ ਬਿੰਦ ਪੂਰੀ ਵਰਕ ਦੇ ਜਿਹੜੇ ਪਿੱਛੇ ਲਾਈਆਂ ਜ਼ਮੀਨਾਂ ਨੇ ਤੁਸੀਂ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਸਾਡਾ ਵਿਕਾਸ ਨਹੀਂ ਹੈ ਇਸ ਕਰਕੇ ਪਾਲਿਸੀ ਟਕਰਾਉਂਦੀ ਹੈ ਸਾਡੀ ਲੋੜ ਕੁਝ ਹੋਰ ਹੈ ਸਾਡਾ ਵਿਕਾਸ ਕਿਸੇ ਹੋਰ ਗੱਲ ਨਾਲ ਹੋਣਾ ਹੈ ਪਰ ਇਹ ਸਾਡੇ ਵਿਕਾਸ ਨੂੰ ਵਿਕਾਸ ਕਰਨਾ ਨਹੀਂ ਚਾਹੁੰਦੇ ਇਸ ਕਰਕੇ ਇਹ ਸਰਕਸ ਖਾਣਾ ਚਾਹੁੰਦੇ ਨੇ ਕਿ ਜ਼ਮੀਨ ਪ੍ਰਾਪਤੀ ਵਾਲਿਓ ਐਦੂ ਹੀਠਾ-ਹੀਠਾ ਐਦੂ ਪਿੱਛੇ ਹਟ ਕੇ ਜਿਹੜੀਆਂ ਮਰਜ਼ੀ ਮੰਗਾ ਕੇ ਲੜੀ ਚੱਲੋ ਮੰਗ ਲਓ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦੇ ਦੇਵਾਂਗੇ ਸਾਨੂੰ ਪਰ ਜੇ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਬਣ ਕੇ ਖੇਤੀ ਕਰਨਾ ਚਾਹੁੰਦੇ ਇਹ ਗੱਲ ਸਾਨੂੰ ਬਰਦਾਸ਼ਤ ਨਹੀਂ ਹੋਣੀ ਕਿਉਂਕਿ ਜ਼ਮੀਨਾਂ ਦੀ ਲੜਾਈ ਦੇ ਵਿੱਚ ਇਤਿਹਾਸ ਗਵਾ ਹੈ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੀ ਲੜੀ ਚਾਚਾ ਜੀਤ ਨੇ ਲੜੀ ਦੁਲੇ ਪੱਟੀਰੇ ਨੇ ਲੜੀ ਤੇ ਪੈਪਸੂ ਬਜਾਰਾ ਲਹਿਰ ਦੇ ਲੋਕਾਂ ਨੇ ਲਗਾਈ ਲੜੀ ਹੈ ਓਏ ਚੱਕਲੀ ਸ਼ੇਰ ਦੇ ਵੀ ਪਿਰਥੀ ਸਿੰਘ ਦਾ ਕਤਲ ਵੀ ਜਿੱਥੇ ਜ਼ਮੀਨਾਂ ਦੇ ਮਸਲੇ ਤੇ ਹੋਇਆ ਹੈ ਸਾਨੂੰ ਸਿੰਘ ਬਹੁਤ ਤਸੰਪੁਰਾ ਦੇ ਇਤਿਹਾਸਤ ਵੀ ਜ਼ਮੀਨਾਂ ਦੇ ਮਸਲੇ ਦੀ ਹੋਈ ਹੈ ਬਾਈ ਸਰਜੀਤ ਸਿੰਘ ਆ ਜਿਹੜਾ ਹਮੀਦੀ ਉਹਦਾ ਉਹਦਾ ਸ਼ਹਾਦਤ ਵੀ ਇਹ ਗੁਮਿੰਦ ਬੇਰਿਆਲੀ ਜ਼ਮੀਨਾਂ ਦੇ ਮਸਲੇ ਤੇ ਇਸ ਕਰਕੇ ਜਦੋਂ ਭਾਈਆਂ ਦੇ ਭਾਈਆਂ ਵਿੱਚ ਵੰਡ ਪੈਂਦੀ ਹੈ ਜਦੋਂ ਭਰਾਵਾਂ ਨੇ ਭਰਾਵਾਂ ਨਾਲੋਂ ਵੰਡ ਹੁੰਦੀ ਹੈ ਉਦੋਂ ਪੱਟਾ ਪਿੱਛੇ ਕਤਲ ਹੋ ਜਾਂਦਾ ਜੇ ਦੋ ਘੁੱਟ ਜ਼ਮੀਨ ਪਿੱਛੇ ਇੱਕ ਦੂਜੇ ਨੂੰ ਕਤਲ ਕਰ ਦਿੰਦੇ ਆ ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੈ ਇਹ ਸਿਰ ਦੇਣੇ ਵਾਲੇ ਕਿਉਂਕਿ ਜ਼ਮੀਨਾਂ ਬਗੈਰ ਸਾਡਾ ਸਰਨਾ ਨਹੀਂ ਉਹ ਜ਼ਮੀਨਾਂ ਖੋਹਣਾ ਰਹੇ ਨੇ ਅਸੀਂ ਜ਼ਮੀਨਾਂ ਮੰਗਦੇ ਆ ਇਹ ਸਾਡੀ ਲੋੜ ਹੈ ਕਿਉਂਕਿ ਸਾਡੀ ਰੋਟੀ ਹੀ ਇਹਦੇ ਵਿੱਚ ਹੈ ਜ਼ਮੀਨਾਂ ਦੇ ਵਿੱਚ ਜਿਸ ਗੱਲ ਨੂੰ ਉਹ ਵਿਕਾਸ ਕਹਿ ਰਹੇ ਨੇ ਉਹ ਸਾਡਾ ਵਿਕਾਸ ਨਹੀਂ ਹੈ ਲੈਂਡ ਸੀਲਿੰਗ ਪਾਲਸੀ ਜਿਹੜੀ ਆ ਰਹੀ ਹੈ ਲੈਂਡ ਪੂਲਿੰਗ ਪਾਲਸੀ ਜਿਹੜੀ ਕਿ ਜ਼ਮੀਨਾਂ ਅਕਾਇਰ ਦੀ ਪਾਲਸੀ ਆ ਰਹੀ ਹੈ ਇਹ ਸਾਰੀਆਂ ਪਾਲਸੀਆਂ ਕਾਰਪੋਰੇਟ ਟੁਕੀ ਪਾਲਸੀਆਂ ਨੇ ਇਸ ਕਰਕੇ ਸਰਕਾਰ ਕੰਨ ਤੇ ਲਿਖਿਆ ਪੜ੍ਹ ਲੇ ਅੱਜ ਦਾ ਇਕੱਠ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਜਮਹੂਰੀਅਤ ਦੀ ਬਹਾਲੀ ਦੀ ਖਤਰਾ ਹੈ ਤੇ ਜ਼ਮੀਨਾਂ ਦੀ ਕਾਣੀ ਪਾਣੀ ਵੰਡ ਦਾ ਮਸਲਾ ਤਾਂ ਅਜੇ ਅਸੀਂ ਛੇੜਿਆ ਨਹੀਂ ਜਦੋਂ ਸੱਚੀ ਕੱਪੜੀ ਅੱਗ ਲੱਗ ਜਾਣੀ ਹੈ ਜਦੋਂ ਪੰਜਾਬ ਦੇ ਲੋਕ ਇਹ ਜ਼ਮੀਨਾਂ ਦੀ ਕਾਣੀ ਪਾਣੀ ਵੰਡ ਦੀ ਖਤਮ ਦੀ ਗੱਲ ਕਰਦੇ ਆ ਗਏ ਵੱਡੇ ਵੱਡੇ ਸੈਮੀਨਾਰ ਦੇਖੇ ਨੇ ਵੱਡੇ ਵੱਡੇ ਲੋਕ ਦੇਖੇ ਨੇ ਵੱਡੀਆਂ ਵੱਡੀਆਂ ਮੀਟਿੰਗਾਂ ਦੇਖੀਆਂ ਨੇ ਪਰ ਉਥੇ ਜ਼ਮੀਨਾਂ ਦੀ ਥੋੜੀ ਦੀ ਗੱਲ ਤਾਂ ਹੁੰਦੀ ਐ ਉਥੇ ਜ਼ਮੀਨਾਂ ਦੀ ਕਾਣੀ ਵੰਡ ਦੀ ਗੱਲ ਨਹੀਂ ਹੁੰਦੀ ਕਿ ਕਦੋਂ ਕਰੋਗੇ ਜ਼ਮੀਨਾਂ ਦੀ ਕਾਣੀ ਵੰਡ ਕਿਸੇ ਵੀ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਕਦੇ ਨਹੀਂ ਛਾੜੀ ਤੁਸੀਂ ਪੜੋਗੇ ਕਿ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰਾਂਗੇ ਥੋੜ੍ਹ ਜ਼ਮੀਨें ਲੋਕਾਂ ਨੂੰ ਅਸੀਂ ਜ਼ਮੀਨ ਦੇਵਾਂਗੇ ਖੇਤ ਮਜ਼ਦੂਰਾਂ ਨੂੰ ਅਸੀਂ ਜ਼ਮੀਨ ਦੇਵਾਂਗੇ ਤੁਸੀਂ ਨਵੀਆਂ ਕਲੋਨੀਆਂ ਤੇ ਅਰਬਨ ਸਟੇਟਾਂ ਬਣਾਉਣ ਦੀ ਖਾਤਰ ਸਾਡੀਆਂ ਹਜ਼ਾਰਾਂ ਏਕੜਾ ਜ਼ਮੀਨਾਂ ਤੁਸੀਂ ਲੈਣ ਸੀ ਲੈਂਗ ਪੋਲ ਗਿਆ ਇਤਨੇ ਦਾ ਰਿਸ਼ਤੇਦਾਰ ਤੇ ਲੈ ਖੀਰ ਦੇ ਅੰਦਰ ਲੈ ਲੀਆਂ ਕਦੇ ਚੇਤਾ ਨਹੀਂ ਆਇਆ ਤੁਹਾਨੂੰ ਪੰਜ ਮਰਲੇ ਪਲਾਟ ਦੇਣ ਦਾ ਤੁਸੀਂ ਕਦੇ ਨਹੀਂ ਸੋਚਿਆ ਵੀ ਇੱਕ ਗਰੀਬ ਮਜ਼ਦੂਰ ਜਿੱਥੇ ਰੋਟੀ ਲਾਉਣਾ ਉਹਦੇ ਚੁੱਲ੍ਹੇ ਸੀ ਉਹਦੇ ਪਸ਼ੂ ਨੇ ਉਹਦੇ ਪੈਣ ਨੂੰ ਥਾਂ ਨਹੀਂ ਜਦੋਂ ਰਿਸ਼ਤੇਦਾਰ ਭੈਣ ਭਰਾ ਆ ਜਾਂਦਾ ਤਾਂ ਦੂਜੇ ਘਰੇ ਕਰ ਮੰਗਣਾ ਮੰਝਾ ਮੰਗਣਾ ਪੈਂਦਾ ਤੇ ਉਹ ਥਾਂ ਮੰਗਣੀ ਪੈਂਦੀ ਹੈ ਉਹਨਾਂ ਦਾ ਚੇਤਾ ਨਹੀਂ ਕਦੇ ਆਇਆ ਤੁਹਾਨੂੰ ਤੁਹਾਨੂੰ ਉਹਨਾਂ ਲੋਕਾਂ ਦਾ ਚੇਤਾ ਆਇਆ ਹੈ ਜਿਨ੍ਹਾਂ ਦੇ ਲੋਕਾਂ ਦੇ ਕੋਲੇ ਪਹਿਲੇ ਬਹੁਤ ਕੋਠੀਆਂ ਨੇ ਜਿੰਨੀਆਂ ਕਲੋਨੀਆਂ ਪਈਆਂ ਨੇ ਜਿਹੜੀਆਂ ਹੁਣ ਤੱਕ ਜਿਹੜੀਆਂ ਕਲੋਨੀਆਂ ਦੇ ਵਿੱਚ ਬਸੋ ਨਹੀਂ ਹੋਈ ਤੁਸੀਂ ਉਹਨਾਂ ਨੂੰ ਨਵੀਆਂ ਕਲੋਨੀਆਂ ਵਾਸਤੇ ਹੋਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਤੁਸੀਂ ਲਕੀਰ ਮਾਰ ਰਹੇ ਹੋ ਕਿ ਤੁਸੀਂ ਇਹ ਵੇਚ ਨਹੀਂ ਸਕਦੇ ਅਜੇ ਟਾਂ ਕਰਦਾ ਪ੍ਰਧਾਨ ਮੁੱਖ ਮੰਤਰੀ ਚਾਹੇ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਲਈਆਂ ਜਾਣਗੀਆਂ ਕੌਣ ਕਹਦਾ ਤੁਸੀਂ ਕਰ ਜਾਣੀ ਦੇ ਸਕਦੇ ਕੌਣ ਕਹਿੰਦਾ ਤੁਸੀਂ ਵੇਚ ਨਹੀਂ ਸਕਦੇ ਤੁਸੀਂ ਵੇਚ ਵੀ ਸਕਦੇ ਹੋ ਕਰਜ਼ਾ ਵੀ ਲੈ ਸਕਦੇ ਹੋ ਪਰ ਸੋਟਾ ਜਿਹੜਾ ਡਰਾਫਟ ਹੈ ਉਹਦਾ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਲੰਗਾ ਕਰਤਾ ਵੀ ਆਹ ਦੱਸੋ ਇਹਦੇ ਵਿੱਚ ਕਿਹੜੀ ਲਾਈਨ ਲਿਖੀ ਹੋਈ ਹੈ ਜਿੱਥੇ ਇੱਕ ਵੀ ਲਾਈਨ ਲਿਖੀ ਹੋਵੇ ਕਿ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਹੋ ਜੇ ਜ਼ਮੀਨਾਂ ਤੁਸੀਂ ਵੇਚਣੀਆਂ ਨੇ ਤੁਸੀਂ ਵੇਚ ਸਕਦੇ ਹੋ ਜੇ ਜ਼ਮੀਨਾਂ ਤੁਸੀਂ ਗਹਣੇ ਦੇਣੀਆਂ ਨੇ ਤੁਸੀਂ ਲੈ ਸਕਦੇ ਹੋ ਜੇ ਜ਼ਮੀਨਾਂ ਤੇ ਕਰਜ਼ਾ ਦੇਣਾ ਤੁਸੀਂ ਲੈ ਸਕਦੇ ਹੋ ਸਗੋਂ ਉਲਟੀ ਗਲਿਸਟਾ ਗਈ ਤੁਸੀਂ ਮਕਾਨ ਨਹੀਂ ਬਣਾ ਸਕਦੇ ਤੁਸੀਂ ਕੋਠਾ ਨਹੀਂ ਬਣਾ ਸਕਦੇ ਤੁਸੀਂ ਦਰਖਤ ਵੀ ਨਹੀਂ ਲਾ ਸਕਦੇ ਤੁਸੀਂ ਬਾਗ ਨਹੀਂ ਦਾ ਸਕਦੇ ਤੁਸੀਂ ਬੋਹਰ ਨਹੀਂ ਲਾ ਸਕਦੇ ਤੁਹਾਡਾ ਉਸ ਜ਼ਮੀਨ ਤੇ ਇਹਦਾ ਮਤਲਬ ਹੱਕ ਅੱਜ ਤੋਂ ਸਰਕਾਰ ਨੇ ਬਿਨਾ ਪੈਸੇ ਲੈ ਤੁਹਾਡੇ ਕੋਲੋਂ ਉਹ ਹੱਕ ਖੋ ਲਿਆ ਇਸੇ ਤਰ੍ਹਾਂ ਹੱਕ ਖੋਏ ਜਾਣੇ ਨੇ ਇਸੇ ਤਰ੍ਹਾਂ ਇਹ ਲੜਾਈ ਗਲ ਵੱਡਮੀ ਲੜਾਈ ਗੱਲ ਨੂੰ ਸੰਕੇਤ ਜਾਰੀ ਜਿਵੇਂ ਸਾਥੀ ਪਹਿਲਾਂ ਬੋਲ ਕੇ ਗਏ ਆ ਕਿ ਅਪਜਾਊ ਜ਼ਮੀਨਾਂ ਪੰਜਾਬ ਦੀਆਂ ਬਹੁਤ ਸਾਰੀਆਂ ਅਪਜਾਊ ਜ਼ਮੀਨਾਂ ਨੇ ਜਿਹੜੀਆਂ ਇਹ ਲੈਂਡ ਪੂਲਿੰਗ ਦੇ ਅਧੀਨ ਆਈਆਂ ਨੇ ਉਹ ਜ਼ਮੀਨਾਂ ਅਪਜਾਊ ਦੇ ਇਹ ਅਸੀਂ ਵੀ ਜਾਣਦੇ ਆ ਸਰਕਾਰ ਵੀ ਜਾਣਦੀ ਹੈ ਕਿ ਪੈਦਾਵਾਰ ਘਟੂਗੀ ਪਰ ਇਹ ਪਾਲਿਸੀ ਕੀ ਦੀ ਹੈ ਤਿੰਨ ਕਾਲੇ ਕਾਨੂੰਨ ਕੀ ਕਹਿੰਦੇ ਸੀ ਉਹਨਾਂ ਨੇ ਕਿਹਾ ਵੀ ਸਰਕਾਰੀ ਮੰਡੀ ਖਤਮ ਕਰੋ ਸਰਕਾਰੀ ਖਰੀਦ ਕਦਮ ਕਰੋ ਉਹ ਵਿਸ਼ੇਸ਼ ਪਰਸਨਤਾ ਦੀਆਂ ਨੀਤੀਆਂ ਹੈ ਕਹਨੀਆਂ ਨੇ ਕਿ ਸਰਕਾਰੀ ਭੰਡਾਰ ਵੀ ਖਤਮ ਕਰੋ ਕਣਕ ਤੇ ਝੋਨਾ ਗੱਲਾਂ ਬੰਦ ਕਰੋ ਅਨਾਜ ਤਾਂ ਸਾਡੇ ਕੋਲੇ ਬਹੁਤ ਹੈ ਖਾਣ ਦੀ ਬਸਤਾਂ ਦਾ ਸਾਡੇ ਕੋਲੇ 10 ਸਾਲ ਦੀਆਂ ਪਈਆਂ ਨੇ ਜੂਰਪ ਦੇ ਦੇਸ਼ ਉਹਦੀ ਤੀਜੀ ਦੁਨੀਆ ਦੇ ਦੇਸ਼ਾਂ ਨੂੰ 10 ਸਾਲ ਤੱਕ ਸਾਨੂੰ ਮਾਲ ਦੇ ਸਕਦੇ ਨੇ ਆ ਫ੍ਰੀ ਡੈਕਟ ਦੀ ਜਿਹੜੀ ਗੱਲ ਆਈ ਹੈ ਜਿਹੜਾ ਜੂਕੇ ਦੇ ਵਿੱਚ ਕੱਲ ਸਮਝਾਉਤਾ ਹੋਇਆ ਹੈ ਅਮਰੀਕਾ ਦੇ ਨਾਲ ਜਿਹੜਾ ਅਗਰ ਦੇ ਪਹਿਲੇ ਹਫ਼ਤੇ ਹੋਣ ਜਾ ਰਿਹਾ ਹੈ ਉਹਦੇ ਚ ਭਾਰਤ ਨੂੰ ਮੰਡੀ ਮੰਗਿਆ ਜਾ ਰਿਹਾ ਹੈ ਭਾਰਤ ਦੀ ਮੰਡੀ ਦੇ ਵਿੱਚ ਆਪਣਾ ਸਭ ਸਿੱਟੀਆਂ ਦਾ ਮਾਲ ਲੈ ਕੇ ਸਿੱਟਣਾ ਜਿਹੜਾ ਨਾ ਰੋਹ ਸਮੁੰਦਰਾ ਛੱਡਦੇ ਸੀ ਜਿਹੜਾ ਬਾਧੂ ਪਿਆ ਸਮਾਨ ਸਮੁੰਦਰਾ ਚ ਡੇਗਦੇ ਸੀ ਜਿਹੜਾ ਵਿਰਥ ਜਾ ਰਿਹਾ ਸੀ ਉਹਨੂੰ ਭਾਰਤ ਦੀ ਮੰਡੀ ਦੇ ਵਿੱਚ ਦੁੱਧ ਵੀ ਆ ਡੇ ਵੀ ਕਣਕ ਵੀ ਚੌਲ ਵੀ ਸੋਇਆਬੀਨ ਵੀ ਹੋਰ ਦਾਣਾ ਤੇ ਫਲ ਸਬਜ਼ੀਆਂ ਵੀ ਸਾਰੀਆਂ ਸੁੱਟੀਆਂ ਭਾਰਤ ਦੀ ਮੰਡੀ ਦੇ ਵਿੱਚ ਉੜ ਗਈਆਂ ਤੇ ਸੋਡਾ ਪਹਿਲੇ ਹੀ ਮਾਲ ਲੁੱਟਿਆ ਜਾ ਰਿਹਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਪ੍ਰੋਡਕਸ਼ਨ ਮੰਡੀਆਂ ਦੇ ਵਿੱਚ ਫੋਲਰ ਆਹ ਰੌਲਾ ਵਾਹੀ ਉਹਨਾਂ ਦਾ ਆਹ ਰੌਲਾ ਫਿਰ ਐਸ ਲੜਾਈ ਦੇ ਵਿੱਚ ਆਉਣੇ ਕਿ ਨਹੀਂ ਜੇਲਾ ਰੱਕਦਿਆ ਜੇਲਾ ਪਰਲੋ ਜਿੰਨੀ ਮਰਜ਼ੀ ਪਰਲੋ ਲਲ ਕਰਾਏ ਮਾਰ ਲੈ ਕੈਤ ਮਹੀਨਾ ਦੀ ਰਹੀ ਸਾਡੀ ਰੋਟੀ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਥੁੱਲੇ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ ਇਹ ਲੜਾਈ ਅਸੀਂ ਛੱਡ ਨਹੀਂ ਸਕਦੇ ਕੋਈ ਵੀ ਵਿਦੇਸ਼ੀ ਹਾਕਮ ਕੋਈ ਵਿਦੇਸ਼ੀ ਸ਼ਾਹੂਕਰ ਜੇ ਪੰਜਾਬ ਦੀ ਧਰਤੀ ਦੇ ਮੱਦੇ ਅੱਖ ਕਰੂਗਾ ਅਸੀਂ ਇਹਨੂੰ ਧੱਕਣ ਨਹੀਂ ਦੇਵਾਂਗੇ ਅਸੀਂ ਮਰਦੇ ਦੰਤ ਤੱਕ ਅੱਜ ਦੀ ਸਟੇਜ ਤੋਂ ਲਾਲ ਕਰਦੇ ਆ ਮਾਣ ਸਾਡੇ ਕੱਲ ਸੁਣਦੇ ਹੋਣੇ ਆ ਕਿ ਲੈਨਡ ਸੀਲਿੰਗ ਪਾਲਸੀ ਕਿਸੇ ਹਾਲਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਲਾਗੂ ਨਹੀਂ ਹੋਣ ਦੇਵਾਂਗੇ ਧੰਨਵਾਦ